ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਓ ਆਪਾਂ ਅੱਜ ਬਣਾਈਏ ਕਰੇਲੇ। ਤੇ ਕਰੇਲੇ ਤਾਂ ਆਪਾਂ ਬਹੁਤ ਵਾਰੀ ਬਣਾਏ ਨੇ, ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਨਵੇਂ ਤਰੀਕੇ ਨਾਲ ਬਣਾਉਣ ਦੇ ਕਰੇਲੇ, ਹਨਾ। ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਧਰ ਲਏ ਤੇ ਕਰੇਲੇ ਆਪਾਂ ਨਾ ਕੱਟ ਲਏ। ਦੇਖੋ, ਆਪਾਂ ਗੋਲ ਗੋਲ ਕੱਟ ਕੇ ਕਰੇਲੇ ਰੱਖੇ ਆ। ਗੋਲ ਕਰੇਲੇ ਕੱਟਣ ਤੋਂ ਪਹਿਲਾਂ ਜਦੋਂ ਤੁਸੀਂ ਆਪਣੇ ਹਿਸਾਬ ਦੇ ਕਰੇਲੇ ਹੁੰਦੇ ਆ ਨਾ, ਉਹਨਾਂ ਨੂੰ ਚੀਰਾ ਦੇ ਕੇ ਨਮਕ ਲਾ ਲਿਆ ਕਰੋ। ਨਮਕ ਲਾਉਣ ਨਾਲ ਇਹਦੀ ਕੜੱਤਣ ਨਿਕਲ ਜਾਂਦੀ ਹੈ। ਥੋੜ੍ਹੀ ਦੇਰ ਤੁਸੀਂ ਇਮਲੀ 'ਚ ਭਿਉਂਦਿਆ ਕਰੋ, ਤਾਂ ਇਮਲੀ 'ਚ ਭਿਉਣ ਨਾਲ ਵੀ ਕੌੜਾਪਣ ਖਤਮ ਹੁੰਦਾ। ਉਸ ਤੋਂ ਬਾਅਦ ਫਿਰ ਆਪਾਂ ਨੂੰ ਧੋਣੇ ਪੈਂਦੇ ਇਮਲੀ ਤੋਂ ਬਾਅਦ, ਫਿਰ ਆਪਾਂ ਇਹਦੇ ਵਿੱਚ ਪਾਉਣੇ ਆ। ਅਤੇ ਹੁਣ ਆਪਾਂ ਪਾਵਾਂਗੇ ਕਰੇਲੇ, ਤਲਾਂਗੇ ਕਰੇਲੇ। ਤਲਣਾ, ਮਿਰਚਾਂ ਵੀ ਵਿੱਚ ਨੇ ਹਰੀਆਂ। ਪਰਸੋਂ ਚੌਥੇ ਹਰੀਆਂ ਮਿਰਚਾਂ ਮੇਰੇ ਹੱਥ 'ਤੇ ਪੈ ਗਈਆਂ, ਮੂੰਹ 'ਤੇ ਛਿੱਟੇ ਪੈ ਗਏ, ਜਿਹਦੇ ਨਾਲ ਮੇਰਾ ਕਾਫੀ ਮੂੰਹ ਦਾ ਇੱਕ ਸਾਈਡ ਜਿਹਾ ਜਲ ਹੋ ਗਿਆ ਸੀਗਾ। ਇਸ ਲਈ ਹੁਣ ਮੈਂ ਥੋੜ੍ਹੀ ਦੂਰ ਖੜ੍ਹ ਕੇ ਹੀ ਇਹਦੇ ਬਣਾ ਰਹੀ ਹਾਂ। ਆਪਾਂ ਬਰਾਊਨ ਕਰਾਂਗੇ ਇਹਨਾਂ ਨੂੰ। ਇਹ ਆਪਾਂ ਬਰਾਊਨ ਕਰ ਲੈਂਦੇ ਹਾਂ, ਕਿਉਂਕਿ ਕਰੇਲੇ ਪਹਿਲਾਂ ਆਪਾਂ ਭੁੰਨ ਲਾਂਗੇ ਨਾ, ਉਸ ਤੋਂ ਬਾਅਦ ਆਪਾਂ ਤੜਕਾ ਪਾ ਕੇ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰੀਕੇ ਦੇ ਨਾਲ ਬਣਾ ਰਹੇ ਹਾਂ। ਨਹੀਂ ਤਾਂ ਇਸ ਤਰੀਕੇ ਦੇ ਨਾਲ ਕੱਚੇ ਰਹਿ ਜਾਂਦੇ ਨੇ ਕਰੇਲੇ। ਬਰਾਊਨ ਕਰਾਂਗੇ, ਬਰਾਊਨ ਛੇਤੀ ਹੋ ਜਾਂਦੇ ਆਪਣੇ, ਸੇਕ ਕਾਫੀ ਅੱਗ ਦਾ। ਅਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਸਾਰਿਆਂ ਦੀ ਵੀਡੀਓ ਵਾਚ ਕਰਿਆ ਕਰੋ, ਚਾਹੇ ਕਿਸੇ ਦੀ ਪੰਦਰਾਂ ਮਿੰਟ ਵੀਡੀਓ, ਚਾਹੇ ਅੱਠ ਮਿੰਟ, ਚਾਹੇ ਦਸ ਆ, ਚਾਹੇ ਵੀਹ, ਚਾਹੇ ਪੱਚੀ, ਚਾਹੇ ਤੀਹ ਮਿੰਟ ਦੀ ਵੀਡੀਓ। ਦੇਖੋ, ਤੀਹ ਮਿੰਟ ਵੀ ਜੇ ਅਗਲੀ ਵੀਡੀਓ ਬਣਾਉਂਦੀ ਹੈ ਤਾਂ ਕਿੰਨੀ ਮਿਹਨਤ ਕਰਦੀ ਹੋਣੀ ਆ, ਹਨਾ। ਅਸੀਂ ਉਹਨੂੰ ਸਕਿੱਪ ਕਰ ਦਿੰਦੇ ਹਾਂ, ਉਹਦੀ ਐਡ ਵੀ ਸਕਿੱਪ ਕਰ ਦਿੰਦੇ ਹਾਂ, ਪਰ ਨਹੀਂ, ਐਡ ਕਦੇ ਵੀ ਸਕਿੱਪ ਨਾ ਕਰੋ। ਜਿਹੜਾ ਬੈਨੀਫਿਟ ਮਿਲਣਾ ਅਗਲੇ ਨੂੰ ਸਕਿੱਪ ਦਾ ਹੀ ਮਿਲਣਾ ਉਹਦਾ ਹੁੰਦਾ, ਸੌਰੀ, ਐਡ ਦਾ ਹੀ ਮਿਲਣਾ ਹੁੰਦਾ ਨਾ। ਅਤੇ ਬਹੁਤ ਭੈਣਾਂ, ਮੈਂ ਇੱਕ ਵੀਡੀਓ ਪਾਈ ਸੀ, ਮੈਨੂੰ ਵਾਰ-ਵਾਰ ਦੱਸਣਾ ਵੀ ਚੰਗਾ ਨਹੀਂ ਲੱਗਦਾ, ਪਰ ਗੁੱਸਾ ਵੀ ਬਹੁਤ ਆਉਂਦਾ, ਕਿਉਂਕਿ ਉਹ ਵੀਡੀਓ ਮੇਰੀ ਅੱਠ ਵੱਜ ਕੇ ਅਤੇ ਸੱਤ ਸੈਕਿੰਡ ਦੀ ਸੀਗੀ, ਅਤੇ ਜਿਹੜੀ ਮੇਰੇ ਤਿੰਨਾਂ ਮਿੰਟਾਂ ਬਾਅਦ ਕਹਿ ਤਾ ਜੀ ਫੁੱਲ ਵਾਚ। ਤਾਂ ਦੇਖੋ ਤੁਸੀਂ ਤਿੰਨਾਂ ਮਿੰਟਾਂ ਦੇ ਵਿੱਚ ਫੁੱਲ ਵਾਚ ਕਿਹੜੇ ਤਰੀਕੇ ਨਾਲ ਹੋ ਗਈ। ਉਹ ਸਾਰੀਆਂ ਦੀ ਵੀਡੀਓ ਆ, ਸਾਰੀਆਂ ਦੇਖਿਆ ਕਰੋ। ਦੇਖੋ ਮਨਪ੍ਰੀਤ ਭੈਣ ਜੀ ਕਿੰਨੀ ਵਿਚਾਰੀ ਉਹ ਸਾਡੇ ਤਾਂ ਚਲੋ ਬੱਚਿਆਂ ਸਮਾਨ ਹੈ, ਮਿਹਨਤ ਨਾਲ ਵੀਹ ਬਾਈ ਮਿੰਟ ਦੀ ਵੀਡੀਓ ਬਣਾਉਂਦੀ। ਜੇ ਅਸੀਂ ਉਹਦੀ ਵੀਡੀਓ ਨਹੀਂ ਵੇਖਾਂਗੇ ਤਾਂ ਸਾਡੇ ਲਈ ਵੈਰੀ ਬੈਡ ਆ। ਤਾਂ ਵੇਖੋ ਕਿੰਨੀ ਮਿਹਨਤ ਕਰਦੇ ਨੇ, ਸਾਹ ਚੜ੍ਹ ਜਾਂਦਾ ਵਿਚਾਰੀ ਦਾ, ਤਾਂ ਫਿਰ ਵੀ ਕਿੰਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਨੇ। ਤੇ ਪਰ ਮੈਂ ਉਹਨਾਂ ਦੇ ਪਰਿਵਾਰ ਦੀ ਵੀ ਕਹਿੰਦੀ ਹਾਂ, ਬਹੁਤ ਅੱਛੇ ਨੇ ਜਿਹੜੇ ਉਹਨੂੰ ਇੰਨਾ ਸਹਿਯੋਗ ਦੇ ਰਹੇ ਨੇ, ਹੈ ਨਾ। ਉਹਨਾਂ ਦੀ ਮੰਮੀ, ਮਤਲਬ ਕਿ ਸੱਸੂ ਮਾਂ, ਕਿੰਨਾ ਸਹਿਯੋਗ ਦੇ ਰਹੇ ਨੇ। ਜੇ ਸਭ ਦੀਆਂ ਸੱਸੂ ਮਾਵਾਂ ਇੰਨਾ ਸਹਿਯੋਗ ਦੇਣ ਤਾਂ ਵਾਰੇ ਨਿਆਰੇ ਨੇ, ਪਰ ਆਪਣੇ ਤਾਂ ਸੱਸੂ ਮਾਂ ਹੀ ਖਤਮ ਹੋਏ ਹੋਏ ਆ, ਵੀਹ ਸਾਲ ਹੋ ਗਏ ਬਾਈ। ਤਾਂ ਇਸ ਲਈ ਮੈਂ ਕਹਿੰਦੀ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਜ਼ਰੂਰ ਵੀਡੀਓ ਵਾਚ ਕਰਿਆ ਕਰੋ। ਮੇਰੀ ਵੀਡੀਓ ਬਿਲਕੁਲ ਨਾ ਵਾਚ ਕਰੋ, ਮੈਂ ਨਹੀਂ ਕਹਿੰਦੀ ਕਰੋ, ਪਰ ਬਾਕੀ ਜਿਹੜੀ ਦੇਖ ਕਰਦੀਆਂ ਨੇ ਵੀਡੀਓ ਵਾਚ ਕਰਿਆ ਕਰੋ। ਮੈਂ ਜ਼ਰੂਰ ਵੀਡੀਓ ਵਾਚ ਕਰਦੀ ਹਾਂ। ਮੇਰੀ ਵੀਡੀਓ ਵਾਚ ਬਹੁਤ ਘੱਟ ਕਰਦੀਆਂ ਨੇ, ਪਤਾ ਆਪਾਂ ਨੂੰ ਲੱਗਦਾ ਵਾ, ਹੈ ਨਾ, ਕਿ ਵੀਡੀਓ ਵਾਚ ਘੱਟ ਸਮੇਂ ਲਈ ਕਰਦੀਆਂ ਨੇ। ਅਤੇ ਆਪਾਂ ਨੇ ਕਰੇਲੇ ਲਏ ਤਲ, ਅਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਪਿਆਜ਼।
ਪਿਆਜ਼ ਦੇ ਨਾਲ ਹੀ ਆਪਾਂ ਪਾਵਾਂਗੇ ਕੜ੍ਹੀ ਪੱਤਾ, ਕਿਉਂਕਿ ਕੜ੍ਹੀ ਪੱਤਾ ਗਿੱਲਾ ਫਿਰ ਛਿੱਟੇ ਜਿਹੇ ਬੜੇ ਮਾਰਦਾ। ਥੋੜ੍ਹਾ ਤੇਲ ਪਾ ਲੈਂਦੇ ਹਾਂ। ਮੈਂ ਇਹ ਸਰ੍ਹੋਂ ਦਾ ਤੇਲ 'ਚ ਹੀ ਬਣਾ ਰਹੀ ਹਾਂ ਅੱਜ। ਤਾਂ ਪਹਿਲਾਂ ਮੈਂ ਥੋੜ੍ਹਾ ਹੀ ਪਾਇਆ ਸੀਗਾ, ਜ਼ਿਆਦਾ ਨਹੀਂ ਪਾਵਾਂਗੇ, ਹੁਣ ਵੀ ਥੋੜ੍ਹਾ ਜਿਹਾ ਪਾਵਾਂਗੀ ਤੇਲ, ਜ਼ਿਆਦਾ ਨਹੀਂ। ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਦੇਖੋ ਜੀਰਾ ਹੁਣ ਪਾਵਾਂਗੇ ਪਿਆਜ਼। ਸਾਰੀਆਂ ਭੈਣਾਂ ਦੇਖੋ ਕਿੰਨੀ ਮਿਹਨਤ ਕਰਕੇ ਵੀਡੀਓ ਤਿਆਰ ਕਰਦੀਆਂ ਨੇ, ਹੈ ਨਾ। ਜੇ ਨਾਰਮਲ ਵੀਡੀਓ ਵੀ ਆਪਾਂ ਤਿਆਰ ਕਰੀਏ ਤਾਂ ਅੱਧਾ ਘੰਟਾ ਲੱਗਦਾ ਵਾ ਆਰਾਮ ਨਾਲ। ਕਿੰਨੇ ਵਾਰੀ ਕੱਟ ਹੋ ਜਾਂਦਾ, ਫਿਰ ਕੋਈ ਕੁਛ ਗਲਤ ਹੋ ਜਾਂਦਾ ਵਾ, ਤੇ ਫਿਰ ਭੈਣਾਂ ਵਿੱਚ ਨਗੋਚ ਵੀ ਬੜੀ ਕੱਢਦੀਆਂ, ਉਹ ਵੀਡੀਓ ਤਾਂ ਬਣਾਉਣ ਲੱਗ ਗਏ ਆ, ਵਿੱਚ ਪਤਾ ਨਹੀਂ ਕੀ ਬੋਲਣਾ, ਕਿਉਂਕਿ ਆਪਾਂ ਸੁਣਦੇ ਹਾਂ, ਹੈ ਨਾ, ਆਪਾਂ ਨਿਆਣੇ ਥੋੜ੍ਹੀ ਹੈਗੇ। ਸੁੱਖ ਨਾਲ ਆਪਾਂ ਵੀ ਅੱਧੀ ਸੈਂਚਰੀ ਵਾਲੇ ਹਾਂ। ਤੋ ਬਾਕੀ ਹਰੇਕ ਨੂੰ ਜੇ ਜਿਹਨੂੰ ਵੀ ਜਿੰਨਾ ਪਤਾ ਉਹ ਜ਼ਰੂਰ ਕਿਸੇ ਨੂੰ ਸਹੀ ਤਰੀਕੇ ਨਾਲ ਦੱਸਿਆ ਕਰੋ, ਗਾਈਡਲਾਈਨ ਅੱਛੀ ਦਿਆ ਕਰੋ, ਕਿਉਂਕਿ ਪਤਾ ਲੱਗਦਾ ਹਰ ਇੱਕ ਇਨਸਾਨ ਸਿੱਖ ਕੇ ਹੀ ਵੱਡਾ ਹੁੰਦਾ। ਜਦੋਂ ਬੱਚਾ ਆਪਣਾ ਤੁਰਨ ਲੱਗਦਾ ਤਾਂ ਉਹ ਇਸੇ ਤਰੀਕੇ ਨਾਲ ਤੁਰਨਾ ਸਿੱਖਦਾ ਵਾ। ਆਪਾਂ ਪਾਤਾ ਕੜ੍ਹੀ ਪੱਤਾ। ਤੋ ਤੁਸੀਂ ਸਾਰੇ ਦੱਸਿਆ ਕਰੋ, ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ। ਮੈਂ ਪਿੰਦਰ ਤੋਂ ਪੁੱਛਦੀ ਹੁੰਦੀ ਹਾਂ, ਪਿੰਦਰ ਵਧੀਆ ਠੀਕ ਤਰੀਕੇ ਨਾਲ ਦੱਸਿਆ। ਇੱਕ ਮਾਹੀ ਆ ਪਟਿਆਲੇ ਸਾਈਡ ਦੇ, ਉਹ ਵੀ ਵਧੀਆ ਦੱਸਦੇ ਰਹੇ ਆ, ਮੈਂ ਜਿੰਨਾ ਉਹਨਾਂ ਤੋਂ ਪੁੱਛਦੀ ਰਹੀ ਹਾਂ। ਬਿੰਦੂ ਨੇ ਜੋ ਅੱਜ ਕੱਲ੍ਹ ਚੰਡੀਗੜ੍ਹ ਰਹਿ ਰਹੇ ਨੇ, ਔਨਲਾਈਨ ਕੱਪੜਾ ਸਪਲਾਈ ਕਰਦੇ, ਵੇਚਦੇ ਨੇ, ਅਤੇ ਅੱਛਾ ਦੱਸਦੇ, ਅੱਛਾ ਦੱਸੋ। ਇੱਕ ਨੇ ਇਹ ਆਰ ਟੀ ਨੀਲੋਵਾਲ, ਹੈ ਨਾ, ਇਹ ਸਮਾਣੇ ਦੇ ਨੇ ਭਾਜੀ, ਉਹ ਉਹ ਬਹੁਤ ਅੱਛੀ ਗਾਈਡਲਾਈਨ ਦਿੰਦੇ ਆ। ਮੈਨੂੰ ਜ਼ਰੂਰਤ ਪੈਂਦੀ ਹੈ ਤਾਂ ਮੈਂ ਉਹਨਾਂ ਨੂੰ ਕਾਲ ਕਰਕੇ ਪੁੱਛਦੀ ਹਾਂ ਅਤੇ ਬੜਾ ਸੋਹਣਾ ਸਮਝਾ ਦਿੰਦੇ ਨੇ, ਕਿਉਂਕਿ ਦੱਸੇ 'ਤੇ ਹੀ ਆਪਾਂ ਨੂੰ ਪਤਾ ਲੱਗਦਾ। ਪਹਿਲਾਂ ਤਾਂ ਕੋਈ ਵੀ ਨਹੀਂ ਸਿੱਖਿਆ ਹੁੰਦਾ, ਪਰ ਭੈਣਾਂ ਵਿੱਚ ਬੜੀਆਂ ਗੱਲਾਂ ਕਰ ਦਿੰਦੀਆਂ ਨੇ, ਉਹਨੂੰ ਪਤਾ ਨਹੀਂ ਸੀਗਾ ਜੀ, ਉਹ ਤਾਂ ਇੱਦਾਂ ਪੁੱਛ ਪੁੱਛ ਕੇ ਸਿੱਖਿਆ। ਅਤੇ ਸਾਰੀਆਂ ਭੈਣਾਂ ਹੀ ਪੁੱਛ ਪੁੱਛ ਕੇ ਅੱਗੇ ਹੁੰਦੀਆਂ। ਇੱਦਾਂ ਹੁੰਦਾ ਵੀ ਆਪਣਾ ਨਹੀਂ ਪਤਾ ਦੱਸਣਾ ਹੁੰਦਾ ਕਿਸੇ ਨੂੰ ਕਿ ਅਸੀਂ ਕਿਹ ਤੋਂ ਪੁੱਛਿਆ ਗਾ। ਪੜ੍ਹੇ ਲਿਖੇ ਹੋ ਕੇ ਵੀ ਸਾਡੇ ਵਰਗੇ ਅਨਪੜ੍ਹ ਫਿਰ ਬਣਾ ਛੱਡਦੀਆਂ ਨੇ। ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਦਹੀਂ। ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਦਹੀਂ ਕਿਉਂ ਪਾਉਣਾ ਵਾ। ਇਹ ਮੇਰੇ ਬਣਾਉਂਦੇ ਕੌੜੇ ਕਰੇਲੇ ਹੁੰਦੇ ਨੇ, ਹੈ ਨਾ। ਵੈਸੇ ਮੈਂ ਬਣਾਏ ਸੀ, ਡਿਪ ਕਰਕੇ ਰੱਖੇ ਸੀਗੇ ਇਮਲੀ ਦੇ ਵਿੱਚ, ਫਿਰ ਮੈਂ ਧੋਤੇ, ਫਿਰ ਇਮਲੀ ਦੇ ਵਿੱਚ ਕੌੜਾਪਣ ਨਿਕਲ ਜਾਂਦਾ। ਤੋ ਪਿਆਜ਼ ਆਪਾਂ ਕੱਟ ਕੇ ਰੱਖੇ ਹੋਏ ਸੀਗੇ ਅਤੇ ਹੁਣ ਪਾਵਾਂ ਆਪਾਂ ਨਮਕ ਪਾ ਲਿਆ ਥੋੜ੍ਹਾ ਸਵਾਦ ਅਨੁਸਾਰ, ਹਲਦੀ ਪਾ ਲਈ, ਤੋ ਹਰੀ ਮਿਰਚ ਪਾਈ ਹੈ ਮੈਂ, ਲਾਲ ਮਿਰਚ ਦਾ ਫਿਰ ਬਿਲਕੁਲ ਮਾੜਾ ਜਿਹਾ ਪਾਵਾਂਗੀ, ਜ਼ਿਆਦਾ ਨਹੀਂ ਮੈਂ ਪਾਵਾਂਗੀ। ਵਿੱਚ ਪਾਵਾਂਗੀ ਮੈਂ ਰਾਈ, ਮੈਂ ਰਾਈ ਹੁਣ ਪਾਵਾਂਗੀ ਇਹਦੇ ਵਿੱਚ। ਹੋਰ ਵੀ ਇੱਕ ਦੋ ਚੀਜ਼ਾਂ ਇਹ 'ਚ ਐਡ ਕਰਾਂਗੀ ਜੋ ਕਿ ਆਪਣੇ ਘਰੇ ਹੁੰਦੀਆਂ ਨੇ ਸਾਰੀਆਂ, ਉਹ ਮੈਂ ਤੁਹਾਨੂੰ ਦਿਖਾਉਣੀ ਹੈ ਕੀ ਪਾ ਰਹੇ ਹਾਂ। ਉਹ ਸਾਰੀਆਂ ਭੈਣਾਂ ਦੇ ਘਰੇ ਹੁੰਦੀਆਂ, ਜਿਹਨੇ ਅੰਬ ਦਾ ਅਚਾਰ ਪਾ ਲਿਆ ਹੈ ਨਾ, ਅੰਬ ਦਾ ਮਸਾਲਾ ਪਾਇਆ ਕਰੋ। ਸੱਚੀ ਅੰਬ ਦੇ ਮਸਾਲੇ ਨਾਲ ਤਾਂ ਵੱਖਰਾ ਹੀ ਟੇਸਟ ਆਉਂਦਾ ਵਾ, ਅਤੇ ਮੈਂ ਬਹੁਤ ਪਾਉਂਦੀ ਹੁੰਦੀ ਹਾਂ ਅੰਬ ਦਾ ਮਸਾਲਾ। ਤੁਸੀਂ ਆਮ ਮੇਰੀਆਂ ਵੀਡੀਓ ਦੇ ਵਿੱਚ ਦੇਖਿਆ, ਪਰ ਦੇਖਿਆ ਜਿਨ੍ਹਾਂ ਨੇ ਦੇਖਿਆ, ਜਿਨ੍ਹਾਂ ਨੇ ਵੈਸੇ ਹੀ ਉੱਦਾਂ ਹੀ ਲੰਘਾ ਦੇਣੀਆਂ ਹੁੰਦੀਆਂ, ਉਹਨਾਂ ਨੇ ਕੁਛ ਨਹੀਂ ਵੇਖਿਆ ਹੁੰਦਾ ਵਾ। ਮੈਂ ਪਾਵਾਂਗੀ ਇਹ ਇਹ ਤੇ ਦੋ ਚਮਚੇ ਭਰ ਕੇ।
ਤੁਸੀਂ ਕਦੇ ਵੀ ਪਾ ਕੇ ਦੇਖਿਓ ਅੰਬ ਦਾ ਮਸਾਲਾ, ਤਾਂ ਬਹੁਤ ਟੇਸਟ ਹੁੰਦਾ ਵਾ। ਆਪਾਂ ਲਵਾਂਗੇ ਥੋੜ੍ਹਾ ਜਿਹਾ ਦਹੀਂ। ਪਹਿਲਾਂ ਇਹਨੂੰ ਆਪਾਂ ਮਿਲਾ ਲਈਏ, ਮਿਕਸ ਕਰਤਾ। ਹੁਣ ਆਪਾਂ ਪਾ ਲਿਆ ਥੋੜ੍ਹਾ ਜਿਹਾ ਦਹੀਂ। ਦਹੀਂ ਪਾਣ ਜ਼ਿਆਦਾ ਨਹੀਂ ਆ, ਦੇਖੋ ਇੱਕ ਕੜਛੀ ਤੇ ਦੂਸਰੀ ਕੜਛੀ। ਕੜਛੀ ਜ਼ਿਆਦਾ ਨਹੀਂ, ਚਮਚਾ ਹੀ ਹੈ ਸਮਝੋ ਵੱਡਾ ਇੱਕ। ਇਹ ਮੇਰੇ ਐਸੇ ਕੰਮ ਨੂੰ ਆ ਦਹੀਂ ਪਾਉਣ ਵਾਸਤੇ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ। ਕਦੇ ਵੀ ਸਬਜ਼ੀ ਨਾ ਹੋਵੇ ਤਾਂ ਮੈਂ ਇੱਦਾਂ ਸਬਜ਼ੀ ਵੀ ਬਣਾ ਲੈਂਦੀ। ਮੈਂ ਪਰਸੋਂ ਚੌਥੇ ਰਾਤ ਨੂੰ ਬਣਾ ਕੇ ਖਾਧੀ, ਮੇਰਾ ਦਿਲ ਕੀਤਾ। ਬਿਲਕੁਲ ਸਿਮ 'ਤੇ ਕਰਨਾ ਮੈਂ। ਥੋੜ੍ਹਾ ਮੈਂ ਇਹ 'ਚ ਕਰਾਂਗੀ ਪਾਣੀ ਐਡ, ਕਿਉਂਕਿ ਪਾਣੀ ਐਡ ਇਹ ਨਹੀਂ ਹੁੰਦਾ ਕਿ ਕਰੇਲਿਆਂ 'ਚ ਪਾਣੀ ਤਾਂ ਨਹੀਂ ਪੈਂਦਾ, ਪਰ ਮੈਂ ਇਹ ਮਸਾਲਾ ਜਿਹਾ ਭੁੰਨਣਾ ਵਾ ਇਸ ਲਈ। ਹੁਣ ਦੇਖੋ ਇਹਨੂੰ ਉਬਾਲਾ ਆਏਗਾ। ਤੁਸੀਂ ਦਹੀਂ ਹੋਰ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਆ, ਪਰ ਮੈਂ ਇਹਦੇ ਵਿੱਚ ਦਹੀਂ ਜ਼ਿਆਦਾ ਨਹੀਂ ਪਾਵਾਂਗੀ। ਸਿਰਫ ਇਹ ਤਕਰੀਬਨ ਕਿ ਲਾ ਲਓ ਅੱਧੀ ਕੁ ਕੜਛੀ ਆਪਣੀ। ਕੜਛੀਆਂ ਵੀ ਕਈਆਂ ਭੈਣਾਂ ਕੋਲੇ ਵੱਡੀਆਂ ਵੱਡੀਆਂ ਤੇ ਕਈਆਂ ਕੋਲੇ ਛੋਟੀਆਂ। ਮਸਾਲਾ ਦੇਖੋ ਤੁਸੀਂ, ਇਹਦਾ ਇੰਨੀ ਖੁਸ਼ਬੂ ਆਉਂਦੀ ਹੈ ਨਾ, ਜਿਹੜਾ ਅੰਬ ਦਾ ਆਪਾਂ ਅਚਾਰ ਵਾਲਾ ਮਸਾਲਾ ਪਾਇਆ, ਬਹੁਤ ਖੁਸ਼ਬੂ ਆਉਂਦੀ ਹੈ। ਤੁਸੀਂ ਅਗਲੇ ਦੀ ਲਫ਼ਜ਼ ਫੜਨ ਦੀ ਬਜਾਏ, ਹੈ ਨਾ, ਕੀ ਗਲਤ ਬੋਲਿਆ ਗਿਆ, ਕੀ ਰਹਿ ਗਿਆ, ਹਰ ਇੱਕ ਤਾਂ ਬੋਲਦਿਆਂ ਬੋਲਦਿਆਂ ਗਲਤੀ ਹੁੰਦੀ ਹੈ, ਉਹਦੀ ਫੜਨ ਦੀ ਬਜਾਏ ਉਹਦੀ ਵੀਡੀਓ ਨੂੰ ਵਾਚ ਕਰਿਆ ਕਰੋ। ਮੈਂ ਸੱਚੀ ਗੱਲ ਮੈਂ ਕਰਦੀ ਹਾਂ, ਅਗਰ ਵੱਡੀ ਵੀਡੀਓ ਤਾਂ ਲਾ ਦਿੰਦੀ ਹਾਂ, ਕੋਲੇ ਲਾ ਕੇ ਰੱਖ ਲੈਂਦੀ ਹੁੰਦੀ ਹਾਂ। ਜਦੋਂ ਵੀਡੀਓ ਹੁੰਦੀ ਹੈ ਬਈ ਦੀ ਨਿਗਾਹ ਮਾਰਦੀ ਹਾਂ ਤਾਂ ਕਮੈਂਟ ਮੈਂ ਉਸੇ ਟਾਈਮ ਕਰ ਦਿੰਦੀ ਹਾਂ। ਕਈ ਵਾਰੀ ਮੈਂ ਕਮੈਂਟ ਕਰਨਾ ਭੁੱਲ ਜਾਂਦੀ ਹਾਂ, ਲਾਈਕ ਕਰਨਾ ਭੁੱਲ ਜਾਂਦੀ ਹਾਂ, ਤਾਂ ਮੈਂ ਦੁਬਾਰਾ ਵੀਡੀਓ ਵਾਚ ਕਰਕੇ ਕਰ ਦਿੰਦੀ ਹੁੰਦੀ ਹਾਂ। ਅਤੇ ਜੇ ਸਪੋਰਟ ਕਰਾਂਗੇ ਇੱਕ ਦੂਸਰੇ ਦੀ ਤਾਂ ਹੀ ਆ, ਨਹੀਂ ਤਾਂ ਇਕੱਲੇ ਤਾਂ ਕਿਸੇ ਤੋਂ ਵੀ ਨਹੀਂ ਵੀਡੀਓ ਹੁੰਦੀ ਇੱਦਾਂ। ਲਓ ਜੀ, ਆਪਾਂ ਪਾਤੇ ਕਰੇਲੇ। ਗੁੱਸਾ ਵੀ ਲੱਗਦਾ ਕਈ ਮੇਰੀਆਂ ਭੈਣਾਂ ਨੂੰ, ਪਿੱਠ ਪਿੱਛੇ ਵੀ ਗੱਲਾਂ ਕਰਨ ਤੋਂ ਬਾਜ਼ ਨਹੀਂ ਆਉਂਦੀਆਂ ਹੁੰਦੀਆਂ ਨਾ, ਹੁੰਦੀਆਂ ਨੇ ਬਹੁਤ ਐਸੀਆਂ। ਕਦੀ ਵਕਤ ਆਉਣ 'ਤੇ ਮੈਂ ਜ਼ਰੂਰ ਦੱਸਾਂਗੀ, ਪਰ ਮੈਂ ਕਹਿਣਾ ਨਹੀਂ ਚਾਹੁੰਦੀ ਹੁੰਦੀ ਜਲਦੀ ਛੇਤੀ ਕੀਤੇ ਕਿਸੇ ਨੂੰ, ਕਿਹਨੇ ਕੀ ਕਿਹਾ ਤੇ ਕਿਹਨੇ ਕੀ ਕਿਹਾ। ਲਓ ਜੀ, ਆਪਾਂ ਹੁਣ ਇਹਨੂੰ ਦਸ ਤੋਂ ਪੰਦਰਾਂ ਮਿੰਟ ਮਿੰਨੀ ਅੱਗ 'ਤੇ, ਮਿੰਨੇ ਸੇਕ 'ਤੇ ਬਣਾਵਾਂਗੇ ਆਪਾਂ। ਆਪਾਂ ਦਿੱਤਾ ਢੱਕ। ਦਹੀਂ ਕਰੇਲਾ ਬਣ ਕੇ ਤਿਆਰ ਹੈ। ਖੱਟ ਮਿੱਠਾ ਖੱਟ ਮਿੱਠਾ ਦਹੀਂ ਕਰੇਲਾ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਆ ਕਰੋ। ਜਦੋਂ ਤੁਸੀਂ ਖਾਓਗੇ, ਇਹਦੇ ਨਾਲ ਦਹੀਂ ਹੋਵੇ ਤੇ ਜਾਂ ਹੋਵੇ ਫਿਰ ਧੋਤੀ ਮੂੰਗੀ ਦੀ ਦਾਲ, ਹੈ ਨਾ, ਤਾਂ ਫਿਰ ਤਾਂ ਇਹਦਾ ਵੱਖਰਾ ਹੀ ਨਜ਼ਾਰਾ ਹੁੰਦਾ ਵਾ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਪਲੀਜ਼। ਵੀਡੀਓ ਜ਼ਰੂਰ ਪੂਰੀ ਵਾਚ ਕਰਿਆ ਕਰੋ। ਕਹਿਣਾ ਨਹੀਂ ਮੈਨੂੰ ਚੰਗਾ ਲੱਗਦਾ, ਮੇਰੀ ਨਹੀਂ ਕਹਿੰਦੀ, ਮੈਂ ਕਹਿੰਦੀ ਹਾਂ ਜਿਹਦੀ ਵੀ ਤੁਸੀਂ ਵੀਡੀਓ ਵਾਚ ਕਰਦੇ ਆ ਕਰਿਆ ਕਰੋ, ਚਾਹੇ ਕਿਸੇ ਦੀ ਜਿੰਨੇ ਮਰਜ਼ੀ ਮਿੰਟ ਦੀ ਹੋਵੇ, ਤਾਂ ਵੀਡੀਓ ਵਾਚ ਕਰਿਆ ਕਰੋ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।